ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਫੈਮਿਲੀ ਸਮੇਤ ਆਪਣੇ ਖੇਤ, ਤੇ ਖੇਤ ਆਪਾਂ ਕੁਝ ਤਿਆਰੀ ਕਰ ਰਹੇ ਹਾਂ ਤੇ ਉਹ ਤੁਸੀਂ ਵਲੌਗ ਦੇ ਵਿੱਚ ਦੇਖੀ ਚੱਲਿਆ ਜੋ। ਸਾਰਾ ਵਲੌਗ ਦੇਖ ਕੇ ਹੀ ਤੁਹਾਨੂੰ ਪਤਾ ਲੱਗੂਗਾ ਵੀ ਖੇਤ ਕੀ ਕਰਨ ਆਏ ਆ। ਖੇਤ ਅਸੀਂ ਆਏ ਹਾਂ ਅੱਜ, ਸਾਡੇ ਨਾਲ ਪਹੁੰਚਿਆ ਜੀ ਅਰਮਾਨ ਬੈਠਾ ਤੇ ਮੈਡਮ ਕਰ ਰਹੀ ਹੈ ਸਫਾਈ। ਇੱਥੇ ਆਪਾਂ ਕੁਝ ਹਾਂਜੀ ਨਵਾਂ ਕੰਮ ਕਰਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਅਸੀਂ ਅੱਜ ਖੇਤ ਪਹੁੰਚੇ ਆ ਤੇ ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿ ਅੱਜ ਚੱਲੀਏ ਆਪਾਂ ਖੇਤ, ਬਹੁਤ ਦਿਨ ਹੋ ਗਏ ਆਪਣੇ ਤੋਂ ਖੇਤ ਨਹੀਂ ਜਾਇਆ ਗਿਆ।
ਹੂੰ
ਤੇ ਖੇਤ ਅਸੀਂ ਤੁਹਾਨੂੰ ਸਪੈਸ਼ਲ ਚੀਜ਼ ਬਣਾ ਕੇ ਵਿਖਾਵਾਂਗੇ, ਮਤਲਬ ਕਿ ਕਿਉਂਕਿ ਖੇਤ ਜਿਹੜੀ cooking ਕਰਨ ਦਾ ਨਜ਼ਾਰਾ ਉਹ ਵੱਖਰਾ ਹੀ ਹੁੰਦਾ। ਪਹਿਲਾਂ ਆਪਾਂ ਥੋੜੀ ਜਿਹੀ ਸਫਾਈ ਕਰ ਲਈਏ, ਫਿਰ ਆਪਾਂ ਚੁੱਲ੍ਹਾ ਇੱਥੇ ਰੱਖਾਂਗੇ ਤੇ ਚੁੱਲ੍ਹੇ ਤੇ ਬਣਾਵਾਂਗੇ ਜੋ ਵੀ ਜਿਹੜੀ ਵੀ ਚੀਜ਼ ਆਪਾਂ ਖਾਣ ਵਾਸਤੇ ਬਣਾਉਣੀ ਆ। ਤੇ ਆਪਣੇ ਨਾਲ ਅਰਮਾਨ ਵੀ ਆਇਆ, ਮੈਂ ਕਿਹਾ ਚਲੋ ਪੂਰੀ ਫੈਮਿਲੀ ਆਪਾਂ ਚੱਲੀਏ। ਡੈਡੀ ਵੀ ਆਏ ਆ ਘਰੇ, ਫਿਰ ਕੋਈ ਹੈ ਨਹੀਂ ਸੀ ਤੇ ਮੰਮੀ ਇਕੱਲੇ ਘਰੇ ਆ। ਤੇ ਬਾਕੀ ਹੋਰ ਵੀ ਮੈਨੂੰ ਲੱਗਦਾ ਕਿਸੇ ਨੇ ਆਉਣਾ, ਉਹ ਤੁਹਾਨੂੰ ਵਲੌਗ 'ਚ ਦਿਖਾਵਾਂਗੇ। ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਸਾਰਾ ਵਲੌਗ ਦੇਖਿਓ।
ਗਾਇਸ, ਮੰਮਾ ਧੋਣ ਲੱਗੇ ਨੇ ਕੜਾਈ ਜਿਹਦੇ ਵਿੱਚ ਆਪਾਂ ਕੁਝ ਖਾਣ ਪੀਣ ਲਈ ਬਣਾਉਣਾ ਏ, ਤੇ ਉੱਥੇ ਡੈਡੀ ਵੀ ਇੱਕ ਪੱਲੀ ਲੈ ਕੇ ਆਏ ਨੇ। ਗਾਇਸ, ਹੁਣ ਬਾਕੀ ਦਾ ਸਮਾਨ ਵੀ ਕੱਢਿਆ ਜਾ ਰਿਹਾ।
ਆਪਾਂ ਸਾਰਾ ਸਮਾਨ ਕੱਢ ਲਈਏ, ਫਿਰ ਆਪਾਂ ਜਿਹੜੀ ਚੀਜ਼ ਆਪਾਂ ਬਣਾਉਣੀ ਆ ਤੇ ਉਹਦੇ ਲਈ ਆਪਾਂ ਕਰਦੇ ਆ ਚੀਰਨਾ ਸਟਾਰਟ। ਇੱਕ ਵਾਰੀ ਆਪਾਂ ਸਾਰੀ ਸੈਟਿੰਗ ਕਰ ਲਈਏ ਕਿ ਨਹੀਂ, ਬੈਠਣ ਦੀ ਬੈਠਣ ਦੀ ਸੈਟਿੰਗ ਕਰ ਲਈਏ।
ਤੇ ਆਪਾਂ ਘਰੋਂ ਫੱਟੀ ਹੁਣ ਆਪਾਂ ਘਰੋਂ ਸਾਰੀ ਫੱਟੀ ਭੁੱਲ ਕੇ ਲੈ ਕੇ ਆਉਣਾ। ਤੇ ਆਹ ਦੇਖੋ ਕੀ ਕੀਤਾ ਪਿਆ।
ਹੁਣ ਆਪਾਂ ਇੱਥੋਂ ਬਾਲਣ ਭਾਲੀਏ ਵੀ ਸੁੱਕਾ, ਕਿਉਂਕਿ ਆਪਾਂ ਨੂੰ ਸੁੱਕਾ ਬਾਲਣ ਦੀ ਸਖਤ ਜ਼ਰੂਰਤ ਹੈ। ਆਹ ਪਿਆ ਲੈ, ਆਹ ਲੱਗ ਲੱਗੀ ਓਏ, ਬਣ ਗਈ ਗੱਲ। ਇੰਨੇ ਕੁ ਨਾਲ ਹੀ ਆਪਣਾ ਕੰਮ ਚੱਲ ਜਾਣਾ। ਠੀਕ ਹੈ, ਸਾਰੀਆਂ ਚੱਕ ਲਗੇ, ਇਕੱਠੀਆਂ ਕਰ ਲਗੇ, ਸੁੱਕੀਆਂ ਹੀ ਹੈ ਤਾਂ ਦੇ ਜਾਣਗੀਆਂ ਕੰਮ ਹਨਾ।
ਚਲੋ ਫਿਰ ਚੱਕੋ। ਹੂੰ।
ਤੇ ਆਪਾਂ ਨਾ ਹੋ ਜਾਏ ਡਿੱਗ ਪੈਣਾ ਸੀ। ਚੱਲ ਉਹ ਲੰਘ ਚੱਲ ਉਧਰ।
ਚਲੋ।
ਭਾਲ ਹੀ ਲਿਆਂਦਾ, ਸੁੱਕਾ ਜਿਹਾ ਮਿਲ ਗਿਆ। ਇੰਨਾ ਕਿ ਮੇਰੇ ਹਿਸਾਬ ਨਾਲ ਆਪਾਂ ਨੂੰ ਬਹੁਤ ਥੋੜਾ ਬਹੁਤ ਹੋਰ ਲੈ ਲੈਨੇ ਹਨਾ।
ਬਹੁਤ ਆ ਕੇਰਾ, ਇੰਨਾ ਕਿ ਤਾਂ ਬਾਲ ਲਈਏ, ਇੱਧਰ ਨਾ ਪਾ ਦੇ।
ਲਓ ਵੀ ਆਪਣਾ ਬਾਲਣ ਵੀ ਆ ਗਿਆ ਜੀ, ਤੇ ਥੋੜਾ ਜਿਹਾ ਹੋਰ ਆਪਾਂ ਇਕੱਠਾ ਕਰ ਲਈਏ ਹਨਾ।
ਤੇ ਅਸੀਂ
ਤੇ ਮੈਡਮ ਬਣਾ ਰਹੀ ਹੈ ਗੋਭੀ, ਤਿਆਰ ਕਰੀ ਜਾਂਦੀ ਹੈ।
ਆਪਾਂ ਬਣਾ ਰਹੇ ਹਾਂ ਅੱਜ ਗੋਭੀ ਦੇ ਪਕੌੜੇ ਖੇਤ ਦੇ ਵਿੱਚ, ਤੇ ਬਹੁਤ ਮਜ਼ਾ ਆਉਂਦਾ, ਬਹੁਤ ਸ਼ਾਂਤੀ ਆ, ਮਤਲਬ ਕਿ ਸਕੂਨ ਮਿਲਦਾ ਹਨਾ ਖੇਤਾਂ ਦੇ ਵਿੱਚ ਆ ਕੇ।
ਹਾਂ,
ਤੇ ਅਸੀਂ ਅੱਜ ਇਹ ਪਲਾਨ ਬਣਾਇਆ ਵੀ ਆਪਾਂ ਜਿਹੜੇ ਗੋਭੀ ਦੇ ਪਕੌੜੇ ਬਣਾਵਾਂਗੇ ਖੇਤ ਜਾ ਕੇ, ਤੇ ਨਾਲੇ ਗਰਮਾ ਗਰਮ ਬਣਾਵਾਂਗੇ ਚਾਹ। ਤੇ ਸੰਧੂ ਸਾਹਿਬ ਆਏ ਆ ਨਾਲ, ਤੇ ਡੈਡੀ ਕਿੱਧਰ ਗਏ
ਡੈਡੀ ਪਤਾ ਨਹੀਂ ਕਿੱਧਰ ਉੱਠ ਗਏ।
ਹੈਂ?
ਡੈਡੀ ਦੇਖਣਾ ਪਊਗਾ ਯਾਰ,
ਕਿਤੇ ਗਵਾਚ ਤਾਂ ਨਹੀਂ ਗਏ?
ਪਤਾ ਨਹੀਂ ਕਿੱਧਰ ਚਲੇ ਗਏ ਆ। ਚਲ ਕੋਈ ਨਹੀਂ, ਇੱਥੇ ਹੀ ਹੋਣਗੇ,
ਤੇ ਉਹਨੇ ਫਿਰ ਆਪਾਂ ਕੱਟਦੇ ਆਂ ਗੋਭੀ।
ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦੇ।
ਕਮਰੇ 'ਚ ਹੋਣੇ ਆ, ਕਮਰੇ 'ਚ ਹੋਣਗੇ।
ਹੈ ਨਹੀਂ ਕਮਰੇ ਦਾ ਤੁਸੀਂ ਚਲੋ ਕੋਈ ਨਹੀਂ, ਤਿਆਰ ਕਰੋ, ਮੈਂ ਦੇਖਦਾ।
ਉਹਨੇ ਆਪਾਂ ਗੋਭੀ ਕੱਟਦੇ ਆ, ਕੱਟ ਕੇ ਗੋਭੀ ਧੋਣੇ ਆ ਤੇ ਸੰਧੂ ਸਾਹਿਬ ਫਿਰ ਬਾਲਣ ਥੋੜਾ ਜਿਹਾ ਹੋਰ ਲਿਆਓ,
ਹੂੰ ਬਾਲਣ ਹਜੇ ਥੋੜਾ ਲੱਗਦਾ ਹਨਾ ਮੈਨੂੰ, ਆਹ ਸੱਕ ਜੇ ਲਿਆਂਦੇ ਕੁਛ ਨਾ ਕੁਛ ਤੇ।
ਲੈ ਆਓ ਫਿਰ ਫੇਰ ਲਿਆਉਣਾ ਪਊਗਾ, ਜਾਂ ਲੈ ਆਓ।
ਚਲੋ ਮੈਂ ਲਿਆਉਣਾ ਦੇਖ ਕੇ ਫਿਰ। ਹੈ ਵੀ ਆਹ ਫਿਰਦੇ ਪਾਪਾ, ਮੈਨੂੰ ਲੱਗਦਾ ਬਾਲਣ ਹੀ ਇਹ ਇਕੱਠਾ ਕਰੀ ਜਾਂਦੇ ਆ। ਬਹੁਤ ਕੁਛ ਤਾਂ ਮੈਂ ਲੈ ਗਿਆ ਚੱਕ ਕੇ।
ਮੈਂ ਤਾਂ ਕਰੇਲੇ ਭਾਲਦੇ
ਕਰੇਲੇ ਵੀ ਹੈਗੇ,
ਹੈਗੀ ਹੈ।
ਹੁਣ ਤਾਂ ਨਹੀਂ ਲੱਗੇ ਹੋਣੇਗੇ।
ਆਹ ਇੱਧਰ ਤਾਂ ਨਹੀਂ ਬਣਾਏ ਨੀ।
ਕਿੱਥੇ ਹੈਗੇ?
ਮੈਂ ਭਾਲ ਦੱਸਦਾ, ਉਹਨੂੰ ਹੱਥ ਲਾ ਕੇ ਦੱਸਦਾ ਵੀ ਆਹ ਹੈਗਾ ਕਰੇਲਾ।
ਹਾਂ, ਇੱਕ ਤਾਂ ਉਹ ਲੱਗਾ ਹੋਇਆ। ਹਾਂ, ਇੱਕ ਹੀ ਹੈ, ਉਹ ਦੋ ਹੋਰ ਲੱਗੇ ਤਾਂ ਵੀ ਲੱਗੇ ਵੀ। ਕੰਡੇ ਨਾ ਮਰਾਲੀ, ਹੱਥ ਨਹੀਂ ਜਾਣਾਗਾ।
ਇਹਨੇ ਤਾਂ ਕਿਤੇ ਜਾ ਵੜੂਗਾ।
ਹੂੰ
ਕਹਾਣੀ ਨਹੀਂ ਲੈਂਦੀ।
ਵੇਲ ਤਾਂ ਚੜ ਗਈ ਸਾਰੀ, ਉੱਪਰ ਵਾਹਵਾ ਦੂਰ ਤੱਕ ਚੜੀ ਫਿਰਦੀ ਆ।
ਹਾਂ, ਇਹ ਬੀਜ ਆਪੇ ਉਗਰੇ ਹੋਣੇ ਇਹਨਾਂ ਨੇ ਵਿੱਚ ਡਿੱਗ ਪਏ ਵੀ ਹੋਰ।
ਹੂੰ
ਚੱਲ ਫਿਰ ਚੱਕ ਇਹਨੂੰ।
ਆ ਲੈ ਚੱਲੀਏ ਚੱਕ ਕੇ ਫਿਰ।
ਉਹ ਪੇਠੇ ਦੀ ਵਾਲੇ ਨੇ ਪਾਣੀ ਪਾਉਣ ਵਾਲਾ ਹੈ, ਪੇਠੇ ਦੀ ਗੱਲ ਆ। ਉਹ ਕਰੇਲਿਆਂ ਦੀਆਂ, ਇਹਨਾਂ ਨੂੰ ਵੀ ਪਾਣੀ ਪਾਉਣ ਵਾਲਾ ਹੈ।
ਹਾਂ, ਦੂਜੀਆਂ ਇਹਨਾਂ ਨੂੰ ਹੁਣ ਪਾਸੇ ਪਾਸੇ ਸਾਫ਼ ਜੀਆਂ ਕਰਕੇ ਨਾ ਬਣਾਉਣੇ ਆ ਸੈੱਟ।
ਕਰੇਲਿਆਂ ਦੀ ਬੱਲਾਂ ਨੂੰ ਪਾਣੀ ਪਾਉਣ ਵਾਲਾ।
ਆ ਵੀ ਲੈ ਜਾਂ ਚੱਕ ਕੇ ਫਿਰ।
ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਨਮਸਕਾਰ।
ਇਹ ਬਾਬਾ ਸਹੀ ਗੱਲ ਆ, ਬਾਬਾ ਬਣਿਆ ਬੈਠਾ ਚੌਂਕੜੀ ਮਾਰ
ਨਮਸਕਾਰ ਨਮਸਕਾਰ।
ਬਾਬਾ ਜੀ, ਮੇਰੇ ਗੋਡੇ ਬਹੁਤ ਦੁਖਦੇ ਐ,
ਕੇ
ਫਿਰ ਤੁਰਿਆ ਫਿਰਿਆ ਕਰੋ।
ਤੁਰੇ।
ਤੁਰੀ ਜਰਾ ਬਹੁਤ ਫਿਰਿਆ ਨਹੀਂ ਜਾਂਦਾ।
ਐ ਤਾਂ ਥੋੜਾ ਬੈਠਾ ਜਾਊਗਾ ਯਾਰ। ਹੈ
ਬਾਬੇ ਦੇ ਚਰਨ 'ਚ ਥੋੜੇ ਬਹਿਣਾ, ਬਾਬੇ ਦੇ ਚਰਨ 'ਚ ਭੁੰਜੇ ਬਹਿਣਾ ਪਊਗਾ।
ਇਹ ਤਾਂ ਬਾਲਣ ਹੈ, ਫਿਸ ਗਿਆ।
ਬਾਬਾ ਜੀ, ਕੋਈ ਐਸਾ ਆਸ਼ੀਰਵਾਦ ਦਿਓ ਮੇਰੇ ਗੋਡੇ ਛੂ ਮੰਤਰ ਹੋ ਜਾਣ।
ਤੁਸੀਂ ਅੱਜ ਪਕੌੜੇ
ਗੋਡੇ ਨਹੀਂ ਛੂ ਮੰਤਰ ਹੋ ਜਾਣ, ਸੱਚ ਗੋਡਿਆਂ ਦੀ ਪੀੜ ਛੂ ਮੰਤਰ ਹੋ ਜੇ। ਗੋਡੇ ਛੂ ਮੰਤਰ ਹੋ ਗਏ ਤਾਂ ਮੇਰੇ ਪੱਲੇ ਕੀ ਰਹਿ ਗਿਆ?
ਹੂੰ ਸਹੀ ਗੱਲ।
ਤੁਸੀਂ ਅੱਜ ਪਕੌੜੇ ਖਾਇਓ, ਦੇਖਿਓ ਜਿਵੇਂ ਦਰਦ ਗਾਇਬ ਹੁੰਦਾ।
ਨਾ ਬਾਬਾ ਜੀ, ਇਹ ਤਾਂ ਮੈਂ ਨਹੀਂ ਮੰਨਦਾ।
ਅੱਛਾ, ਇਹ ਇਹ ਨਹੀਂ ਪਕੌੜੇ ਇੰਨੇ ਗੁਣਕਾਰੀ ਆ?
ਹਾਂ,
ਪਰ ਇਹਦਾ ਕਰੇ ਤੇ ਆਪ ਬਣਾਉਣਗੇ ਬਾਬਾ ਜੀ, ਹੋਰ ਤਾਂ ਨਹੀਂ ਕੋਈ।
ਤੇ ਨਾ ਖਾਇਓ।
ਹੋਰ ਇਹਨਾਂ 'ਚ ਕੋਈ ਗੁਣ ਨਹੀਂ, ਜਾਂ ਭੁੱਖ ਮਿਟਾਉਣਗੇ ਜਾਂ ਤੇਜ਼ਾਬ ਬਣਾਉਣਗੇ।
ਇਹ ਬਾਬਾ ਹੈ ਕਿਹੜਾ? ਇਹ
ਬਾਬਾ ਫਕੀਰ ਚੰਦ।
ਫਕੀਰ ਚੰਦ ਬਾਬਾ, ਤਾਂ ਹੀ ਸਮਾਧੀ ਲਾਈ ਬੈਠਾ ਪੂਰੀ ਬਾਬਾ।
ਹਾਂ, ਟਾਹਲੀ ਹੇਠਲਾ ਬਾਬਾ ਫਕੀਰ ਚੰਦ।
ਹਾਂ, ਟਾਹਲੀ ਥੱਲੇ ਸਮਾਧੀ ਲਾਈ ਆ ਵੀ ਬਾਬੇ ਨੇ, ਬੜੀ ਵੱਡੀ ਟਾਹਲੀ ਤਾਂ।
ਨਹੀਂ ਤੇ ਅਰਮਾਨ ਨੂੰ ਕੀ ਟੱਕਰਿਆ ਸੀ ਉਹ ਨਹੀਂ ਵਿਖਾਇਆ ਤੁਸੀਂ?
ਪਤਾ ਨਹੀਂ ਕਿਰਲੀ ਕੁਰਲੀ ਕਹਿੰਦਾ ਸੀ ਵੱਡੀ ਸਾਰੀ।
ਐਡੀ ਵੱਡੀ ਕਰ ਲਈ ਸੀ।
ਬਾਬਾ ਜੀ, ਗੱਲ ਕਰੋ ਮੇਰੇ ਨਾਲ ਕੋਈ, ਮੈਨੂੰ ਕਿਸੇ ਰਾਹ ਪਾਓ।
ਹੂੰ
ਮੈਂ ਤੁਹਾਡੇ ਕੋਲ ਚੱਲ ਕੇ ਆ ਸੌ ਮੀਲ ਤੋਂ।
ਤੂੰ ਕੁਛ ਪੁੱਛੋ ਵੀ।
ਪੁੱਛੀ ਤਾਂ ਜਾਂਦਾ, ਮੇਰੇ ਗੋਡਿਆਂ ਦਾ ਇਲਾਜ ਕਰੋ।
ਮੈਂ ਦੱਸ ਤਾਂ ਦਿੱਤਾ, ਪਕੌੜੇ ਖਾਓ।
ਕਹਿੰਦਾ ਤੁਸੀਂ ਤੂੰ ਤੁਸੀਂ ਕਹਿ ਹੁਣ ਆ ਤਾਂ ਗਏ, ਕੋਈ ਨਹੀਂ ਪਕੌੜੇ ਖਾ ਕੇ ਜਾਇਆ ਜੇ ਫਿਰ।
ਹਾਂ, ਉਹੀ ਕਹਿਣ ਲੱਗੇ ਸੀ, ਜੇ ਹੁਣ ਆ ਗਏ ਤਾਂ ਪਕੌੜੇ ਖਾ ਕੇ ਜਾਇਓ।
ਹਾਂ, ਪਕੌੜੇ ਬਣਨ ਜਾ ਰਹੇ ਆ।
ਪਕੌੜੇ ਕਿਹੜੇ ਤੇ ਬਾਜ਼ਾਰ ਲੱਗਾ ਹੈ?
ਇਹ ਸਾਡੇ ਭਗਤ ਪਕੌੜੇ ਤਿਆਰ ਕਰੀ ਜਾਂਦੇ।
ਉਧਰ ਭਗਤ ਪਕੌੜੇ ਤਿਆਰ ਕਰੀ ਜਾਂਦੇ, ਨਾਲ ਲੰਗਰ ਵੀ ਲਾ ਰਹੇ ਨੇ ਬਾਬੇ।
ਉਹ ਸਾਡੀ ਅਸੀਂ ਭਗਤ ਬੈਠੇ ਆ, ਪਕੌੜੇ ਤਿਆਰ ਕਰੀ ਜਾਂਦੇ ਆ ਕਿ ਭਾਈ ਤੁਸੀਂ ਪਕੌੜੇ ਖਾ ਕੇ ਜਾਇਓ।
ਹਾਂ, ਇਹ ਸਾਰੇ ਆ ਸਾਰੇ ਬਾਬੇ ਭਗਤ ਆ, ਬਾਬਿਆਂ ਦੇ ਲੰਗਰ ਤਿਆਰ ਕਰਦੇ ਆ।
ਉਹ ਸਾਡੀ ਰਸੋਈ ਆ,
ਤੇ ਹੋਰ ਜਿਸ ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੋਵੇ ਨਾ, ਉਹ ਸਾਡੇ ਬਾਬੇ ਕੋਲੇ ਆ ਸਕਦੇ ਆ।
ਉਹ ਸਾਡੀ ਰ- ਸ਼ਾਹੀ ਰਸੋਈ ਆ।
ਹਾਂ, ਦੇਖੋ ਬਾਬੇ ਦੀ ਅੱਜ ਸਮਾਧੀ ਲਾਈ ਹੈ ਪੂਰੀ ਟਾਹਲੀ ਦੇ ਥੱਲੇ।
ਹਾਂਜੀ ਹਾਂਜੀ, ਤੁਹਾਨੂੰ ਨਾਰਾਜ਼
ਇਹ ਟਾਹਲੀਆਂ ਥੱਲੇ ਬਾਬੇ
ਪਰ ਥੋੜਾ ਜਿਹਾ ਪਤਾ ਕੀ ਹੈ, ਬਾਬਾ ਲਾਲਚੀ ਆ,
ਲਾਲਚੀ ਹੁੰਦੇ ਬਾਬੇ, ਹੋਰ ਨਹੀਂ ਲਾਲਚੀ ਹੁੰਦੇ।
ਪੈਸੇ ਪੂਸੇ ਲੈ ਪੈਸੇ ਲੈ ਕੇ ਕੰਮ ਕਰਾਉਂਦਾ।
ਹੂੰ, ਲੈ ਵੀ ਹੋ ਗਈ ਤਿਆਰੀ।
ਬਸ ਗੋਭੀ ਆਪਾਂ ਚੀਰ ਲਈਏ ਤੇ ਹੁਣ ਵਿੱਚ ਪਾਉਣੇ ਆਪਾਂ ਵੇਸਣ।
ਅੱਛਾ, ਪਹਿਲਾਂ ਗੋਭੀ ਵਾਲੇ ਕੱਢੋਗੇ?
ਪਹਿਲਾਂ ਆਪਾਂ ਗੋਭੀ ਦੇ ਪਕੌੜੇ ਬਣਾਵਾਂਗੇ, ਫਿਰ ਆਪਾਂ ਆਲੂ ਪਿਆਜ਼ ਦੇ ਪਕੌੜੇ ਬਣਾਵਾਂਗੇ।
ਹਵਾ ਹੀ ਬੜੀ ਵਗਦੀ ਹੈ ਨਾ।
ਹਾਂ, ਵੇਸਣ ਪਾ ਲਿਆ ਤੇ ਹੁਣ ਆਪਾਂ ਨੂਣ ਮਿਰਚ ਪਾਵਾਂਗੇ ਇਹਦੇ ਵਿੱਚ।
ਇਹ ਨਾ ਹੂੰ, ਇੱਧਰ ਅੱਖਾਂ 'ਚ ਪਾ ਦੀ ਮੇਰੇ, ਹਵਾ ਇੱਧਰ ਨੂੰ ਮੇਰੇ ਵੱਲ ਨੂੰ।
ਹਲਦੀ ਜਿੰਨੀ ਕੁ ਕੁਆਂਟੀਟੀ ਆਪਾਂ ਲੈਨੇ ਆ ਚੀਜ਼ ਦੀ, ਉਸ ਹਿਸਾਬ ਨਾਲ ਨਮਕ ਮਿਰਚ ਪੈਂਦਾ ਵਿੱਚ।
ਹੂੰ,
ਮਿਰਚਾਂ ਤੇਜ਼ ਰੱਖਾਂਗੇ ਘੱਟ?
ਤੇਜ਼ ਤੇਜ਼
ਬਸ ਸਵਾਦ ਅਨੁਸਾਰ ਜੇ ਰੱਖ ਲਾ।
ਹਿਸਾਬ ਜਿਹਦੀਆਂ ਰੱਖੂੰਗੀ।
ਤੈਨੂੰ ਉੱਤੇ ਭੁੱਕ ਦਿਆਂਗੇ ਜੇ ਬਾਹਲੀਆਂ ਤੇਜ਼ ਚਾਹੀਦੀਆਂ ਤਾਂ। ਠੀਕ ਹੈ,
ਹੁਣ ਪਾਵਾਂਗੇ ਨਮਕ, ਥੋੜਾ ਜਿਹਾ ਮਸਾਲਾ ਪਾ ਦਿੰਨੇ ਵਿੱਚ। ਪਾ ਦਾ ਅਰਮਾਨ?
ਪਾ ਦੋ, ਪਾ ਦੋ।
ਪਾਓ ਪਾਓ।
ਆ ਨੀ, ਆ ਨੀ।
ਇਹ ਇਹ ਨਾ ਸੁੱਕਾ ਧਨੀਆ ਤੇ ਅਰਮਾਨ ਪਾਉਣ ਨਹੀਂ ਦਿੰਦਾ ਵਿੱਚ।
ਕੀ ਏ? ਕਿਉਂ?
ਚੱਲ ਨਹੀਂ ਪਾਉਂਦੇ।
ਤੇ ਇਹਨੂੰ ਨਾ ਪਾ, ਇਹਦੇ ਵਿੱਚ ਪਾ ਕੇ ਕਰਨਾ
ਆ ਫੜੋ, ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ।
ਜੀ। ਹੁਣ ਹੋ ਗਈ ਹੈ ਜੀ ਆਪਣੀ ਤਿਆਰੀ ਤੇ ਬਸ ਰੈਡੀ ਆ ਸਾਰਾ ਸਮਾਨ ਤੇ ਕੱਲਾ ਚੁੱਲ੍ਹਾ ਬਾਲਣ ਵਾਲਾ ਰਹਿ ਗਿਆ। ਆਪਾਂ ਚੁੱਲ੍ਹਾ ਬਾਲਣ ਤੋਂ ਬਾਅਦ ਫਿਰ ਆਪਾਂ ਰੱਖ ਕੇ ਕੜਾਈ ਉੱਤੇ ਕਰ ਦਾਂਗੇ ਤਿਆਰੀ ਤੇ ਫਿਰ ਖੇਤ ਜਿਹੜਾ ਪਕੌੜੇ ਖਾਣ ਦਾ ਅੱਜ ਨਜ਼ਾਰਾ ਹੀ ਵੱਖਰਾ ਹੈ ਤੇ ਮੈਨੂੰ ਲੱਗਦਾ
ਅੱਜ ਪਕੌੜੇ ਹੀ ਖਾਣੇ ਆ, ਅੱਜ ਰੋਟੀਆਂ ਨਹੀਂ ਖਾਣੀਆਂ, ਅੱਜ ਪਕੌੜੇ ਹੀ ਖਾਣੇ ਆ।
ਹੈ ਪਕੌੜੇ ਖਾਣ ਜਿਹੜਾ ਖੇਤ ਪਕੌੜੇ ਖਾਣੇ ਨਾ, ਇਹ ਪਹਿਲੀ ਵਾਰ ਦੇਖਿਆ ਮੈਂ ਤਾਂ ਸਿਸਟਮ। ਖੇਤ ਜਦੋਂ ਆਪ ਜਾ ਕੇ ਪਕੌੜੇ ਬਣਾਏ ਹੁਣ ਤਾਂ ਨਜ਼ਾਰਾ ਵੱਖਰਾ ਹੀ ਹੈ।
ਹੁਣ ਆਪਾਂ ਖੇਤ ਹੀ ਬਣਾਇਆ ਕਰਾਂਗੇ ਸਾਰੀਆਂ ਚੀਜ਼ਾਂ।
ਕਿੰਨੇ ਆਪਾਂ ਗੀਤਾਂ ਦੇ ਵਿੱਚ ਇਹ ਗੱਲਾਂ ਸੁਣਦੇ ਹਨਾ ਤੇ ਮਜ਼ਾ ਆ ਜਾਂਦਾ ਵੀ ਖੁੱਲੀ ਹਵਾ ਦੇ ਵਿੱਚ ਆਸੇ-ਪਾਸੇ ਹਰਿਆਲੀ ਤੇ ਕਿਆ ਬਾਤ ਹੈ, ਸਵਰਗ। ਇਹ ਹਾਂ, ਇੱਥੇ ਕਹਿੰਦੇ ਆ ਵੀ ਇੱਥੇ ਖੇਤਾਂ ਦੇ ਵਿੱਚ ਵੀ ਸਵਰਗ ਵਸਦਾ ਫਿਰ ਤੇ ਕਿਆ ਨਜ਼ਾਰਾ।
ਨਾਲੇ ਸ਼ਾਂਤੀ ਕਿੰਨੀ ਹੈ।
ਪਾਪਾ
ਉਧਰ ਸਾਡੇ ਡੈਡੀ ਵੀ ਵੇਟ ਕਰੀ ਜਾਂਦੇ ਪਕੌੜਿਆਂ ਦੀ ਤੇ ਮੈਨੂੰ ਲੱਗਦਾ ਸੌਂ ਗਏ ਲੱਗਦੇ, ਖਰਾੜੇ ਜਿਹੇ ਵੱਜਣ ਲੱਗ ਗਏ, ਖਰਾੜੇ ਵੱਜਣ ਲੱਗ ਗਏ ਮੈਨੂੰ ਲੱਗਦਾ।
ਪਾਪਾ ਦਾ ਮੋਜ ਨਾ ਪੈ ਗਿਆ ਨਾ। ਹੁਣ ਉਹਦੇ ਠਾਵਾਂਗੇ ਜਦੋਂ ਪਕੌੜੇ ਬਣ ਗਏ, ਠੀਕ ਹੈ। ਤੇ ਬੜਾ ਆਸੇ ਪਾਸੇ ਦ੍ਰਿਸ਼ ਬੜਾ ਵਧੀਆ ਬਈ, ਹਨਾ?
ਥੋੜਾ ਧਨੀਆ ਪਾ ਲਈਏ ਵਿੱਚ?
ਕਿਆ ਨਜ਼ਾਰਾ।
ਹੂੰ, ਕਿ ਨਹੀਂ ਲੋੜ?
ਪਾਓ, ਲੋੜ ਆ ਤਾਂ ਪਾ ਲਓ।
ਉਹ ਅਰਮਾਨ ਨਹੀਂ ਨਾ ਖਾਂਦਾ, ਨਹੀਂ ਤਾਂ ਅਸੀਂ ਧਨੀਆ ਸੁੱਕਾ ਵੀ ਪਾ ਸਕਦੇ ਵਿੱਚ,
ਨਹੀਂ ਲੋੜ।
ਅੱਛਾ,
ਹਰਾ ਧਨੀਆ ਵੀ ਆਪਾਂ ਪਾ ਸਕਦੇ ਆ। ਤੇ ਫਿਰ ਮੈਂ ਕਿਹਾ ਜੇ ਸਾਰਾ ਕੁਝ ਪਾਤਾ ਤੇ ਅਰਮਾਨ ਨੇ ਨਾ ਖਾਧੇ ਤਾਂ ਫਿਰ ਕੀ ਫਾਇਦਾ ਹਨਾ ਬਣਾਇਆ ਦਾ।
ਤੈਨੂੰ ਕੀ ਦਿੱਕਤ ਆ ਵੀ ਧਨੀਆ ਪਾਉਣ ਦੇ ਵਿੱਚ?
ਜਿਵੇਂ ਬਾਬਿਆਂ ਨੇ ਕਿਹਾ ਉਵੇਂ ਵਰਤ ਨਹੀਂ ਚੱਲਾ।
ਇਹ ਯਾਰ ਡਾਡੀ ਬਾਬਾ ਬਣਿਆ ਬੈਠਾ। ਕਿਹੜਾ ਬਾਬਾ? ਮੁਰਲੀਧਰ?
ਪਤਾ ਨਹੀਂ ਮੈਨੂੰ ਤਾਂ ਕਿਹੜਾ।
ਮੈਨੂੰ ਤਾਂ ਮੁਰਲੀਧਰ ਬਾਬਾ ਹੀ ਲੱਗਦਾ ਤੂੰ। ਤੇ ਹੁਣ ਇੱਧਰ ਗੱਡੀ ਤੇ ਚੜ ਕੇ ਕਿੱਧਰ ਬਹਿ ਗਿਆ ਵਿੱਚ?
ਹੁਣ ਬਾਬੇ ਨੇ ਆਪਦੀ ਥਾਂ ਬਦਲ ਲਈ।
ਕਿ ਪਾਪਾ ਬਹਿ ਗਿਆ ਮੰਜੀ ਤੇ? ਹੈਂ?
ਹੁਣ ਹੁਣ ਬਾਬਾ ਆਪਦੇ ਭਗਤ ਨੂੰ ਆਰਾਮ ਨਾਲ ਮੰਜੀ ਤੇ ਪੈਣ ਨੂੰ ਦਿੱਤਾ।
ਫੇਰ ਹੀ ਗੋਡੇ ਹਟਣਗੇ ਭਗਤ ਦੇ, ਹਨਾ ਹਨਾ ਅਰਮਾਨ?
ਅੱਛਾ ਅੱਛਾ, ਸਹੀ ਗੱਲ ਆ, ਠੀਕ ਆ।
ਮੈਂ ਕਿਹਾ ਭਗਤ ਦੇ ਫੇਰ ਹੀ ਗੋਡੇ ਹਟਣਗੇ।
ਲਓ ਜੀ, ਤੇ ਬਸ ਕਰਦੇ ਆਂ ਜੀ ਤਿਆਰੀ, ਫਿਰ ਤੁਸੀਂ ਦੇਖੀ ਚੱਲੋ ਜੀ ਵਲੌਗ ਐਂਡ ਤੱਕ ਜ਼ਰੂਰ ਦੇਖਣਾ ਜੀ। ਅਜੇਪਾਲ ਦਾ ਪਿੰਡ ਆ,
ਸੰਧੂ ਸਾਹਿਬ ਨੂੰ ਮੈਂ ਡਿਊਟੀ ਦੇਤੀ, ਮੈਂ ਕਿਹਾ ਤੁਸੀਂ ਮਚਾਉਣੀ ਆ ਅੱਗ, ਕਿਉਂਕਿ ਮੈਂ ਅੱਗ ਮਚਾਉਣ 'ਚ ਥੋੜੀ ਜਿਹੀ ਘੱਟ ਮਾਹਰ ਆ, ਕਿਉਂਕਿ ਚੁੱਲ੍ਹੇ ਤੇ ਕਦੇ ਕੰਮ ਘੱਟ ਹੀ ਕੀਤਾ, ਤੇ ਕੀਤਾ ਤਾਂ ਵੈਸੇ ਹੈਗਾ ਪਰ ਘੱਟ ਕੀਤਾ।
ਅਜੇਪਾਲ ਦਾ ਪਿੰਡ ਆ ਮਰਾਲ। ਹੂੰ,
ਤੇ ਬਾਕੀ ਹਵਾ ਬਹੁਤ ਚੱਲੀ ਜਾਂਦੀ ਤੇ ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਅੱਗ ਮਚਾਓ, ਦਿਖਾਉਣੀ ਤੁਹਾਨੂੰ, ਦੇਖਦੇ ਆ ਵੀ ਅੱਗ ਮਚਾ ਸਕਦੇ ਕਿ ਨਹੀਂ।
ਸੁੱਖੇ ਖਾਰੇ ਦਾ ਵਾਹ ਬੁਰਾ। ਵਾਹ ਵਾਹ,
ਹੈ ਮੈਂ ਕੀ ਕਹਿੰਦੀ, ਦੇਖਦੇ ਆ
ਕਿਵੇਂ ਅੱਗ ਮਚਾਉਣੇ ਲੈ, ਅੱਗ ਵੇਖੀ ਤਾਂ ਮੱਚਦੀ ਕਿਹੜੇ ਹਿਸਾਬ ਨਾਲ।
ਵੀ ਅੱਗ ਮੱਚਦੀ ਹੈ ਕਿ ਨਹੀਂ ਮੱਚਦੀ।
ਪੱਤੇ ਜੇ ਲਾਈਏ, ਪੱਤੇ ਜੇ ਵਿੱਚ ਹਨਾ, ਸੁੱਕੇ ਜੇ।
ਤੇ ਇੱਧਰ ਆਪਾਂ ਜਿਹੜਾ ਮਸਾਲਾ ਦੂਜਾ ਕੀ ਕਹਿੰਦੇ ਹੁੰਦੇ ਪਕੌੜਿਆਂ ਦਾ ਮਿਕਸਚਰ ਤਿਆਰ ਕਰਤਾ ਤੇ ਅੱਗ ਮੱਚਣ ਦੀ ਦੇਰ ਆ ਹੁਣ ਬਸ। ਤੇ ਫੇਰ ਆਪਾਂ ਬਣਾਉਣੇ ਆ ਗਰਮਾ ਗਰਮ ਪਕੌੜੇ, ਫਿਰ ਤੁਹਾਨੂੰ ਦੱਸਾਂਗੇ ਖਾ ਕੇ ਵੀ ਕਿਹੋ ਜਿਹੇ ਬਣੇ ਆ।
ਬਾਲਣ ਸੁੱਕਾ ਹੀ ਐ ਤਾਂ, ਬਾਲਣ ਤਾਂ ਮੱਚ ਪੂਗੀ ਅੱਗ, ਬਾਲਣ ਸੁੱਕਾ ਹੀ ਆ।
ਹੈ
ਪਹਿਲੀ ਵਾਰ ਐਕਸਪੀਰੀਅੰਸ ਆ ਇਹ ਹਨਾ, ਖੇਤ ਆ ਕੇ, ਤੇ ਸ਼ਾਇਦ ਹੀ ਅੱਜ ਤੱਕ ਕਿਸੇ ਨੇ ਇਸ ਤਰ੍ਹਾਂ ਇੰਜੋਏ ਕੀਤਾ ਹੋਊਗਾ ਹਨਾ।
ਫਸਟ ਟਾਈਮ ਦਾ ਐਕਸਪੀਰੀਅੰਸ ਆ। ਸਹੀ ਗੱਲ, ਇੱਕ ਹਿਸਾਬ ਦੀ ਪਿਕਨਿਕ ਹੀ ਆਪਣੀ ਕਿ ਨਹੀਂ?
ਬਿਲਕੁਲ ਜੀ, ਇਹੀ ਪਿਕਨਿਕ ਆ ਆਪਣੇ ਜੱਟਾਂ ਜ਼ਿਮੀਂਦਾਰਾਂ ਦੀ, ਪਿਕਨਿਕ ਇਹੀ ਆ।
ਜਦੋਂ ਆਪਾਂ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਹਾਂ ਤਾਂ ਲੋਕ ਕਈ ਉੱਥੇ ਨਾ ਮੈਗੀ ਬਣਾ ਕੇ ਖਾਂਦੇ ਆ ਨਾ, ਤੇ ਅਸੀਂ ਆਏ ਆ ਖੇਤ ਘੁੰਮਣ ਤੇ ਅਸੀਂ ਖਾਂਦੇ ਬਣਾ ਕੇ ਪਕੌੜੇ, ਹੈ ਨਾ ਸੰਧੂ ਸਾਹਿਬ?
ਹਾਂ, ਸਹੀ ਗੱਲ ਆ, ਉਹ ਵੀ ਗੋਭੀ ਦੇ।
ਹਾਂ, ਚਲੋ ਮਚਾਓ ਜਲਦੀ ਜਲਦੀ ਅੱਗ, ਫੇਰ ਆਪਾਂ ਬਾਅਦ ਚ ਬਣਾਵਾਂਗੇ ਚਾਹ ਗਰਮਾ ਗਰਮ।
ਹੂੰ, ਚਾਹ ਦੇ ਨਾਲ ਹੀ ਖਾਵਾਂਗੇ।
ਹੂੰ, ਪਹਿਲਾਂ ਪਕੌੜੇ ਬਣਾਵਾਂਗੇ, ਬਾਅਦ ਵਿੱਚ ਲਾਸਟ ਤੇ ਚਾਹ ਬਣਾਵਾਂਗੇ। ਉਧਰ ਦਿਖਾਉਣੀ ਤੁਹਾਨੂੰ ਸੰਧੂ ਸਾਹਿਬ ਨੇ ਕਿਵੇਂ ਧੂੰਆਂ ਰੋਲ ਕਰ ਛੱਡਿਆ ਸਾਰਾ ਕੁਝ। ਦੇਖ, ਇਹ ਤੁਹਾਨੂੰ ਮੈਂ ਧੂੰਆਂ ਕਰਨ ਨੂੰ ਨਹੀਂ ਕਿਹਾ, ਮੈਂ ਅੱਗ ਮਚਾਉਣ ਨੂੰ ਕਿਹਾ ਤੁਹਾਨੂੰ।
ਮੱਚੂ ਵੀ, ਚੁੱਪ ਕਰ ਜਾ।
ਪੰਜ ਮਿੰਟ ਤਾਂ ਹੋ ਗਏ ਅੱਗ ਮਚਾਈ ਜਾਂਦੇ ਨੇ, ਪਰ ਹਜੇ ਤੱਕ ਨਹੀਂ ਮੱਚੀ।
ਆਈ ਮਾਈ ਦੀ ਹੁੰਦੀ ਇੱਕ ਵਾਰਾਂ ਤਾਂ
ਬਰੀਕ ਬਰੀਕ ਤੇ ਬਾਲਣ ਲਾ ਪਹਿਲਾਂ।
ਬਰੀ ਲਾਇਆ।
ਸਾਰਾ ਧੂੰਆਂ ਡੈਡੀ ਦੇ ਉੱਤੇ ਜਾਈ ਜਾਂਦਾ ਉਧਰ।
ਡੱਬੀਆਂ ਕਿੰਨੀਆਂ ਲਿਆਂਦੀਆਂ ਸੀਖਾਂ ਵਾਲੀਆਂ?
ਹੂੰ
ਡੱਬੀਆਂ ਨਾ ਬਾਲੀ ਜਾਈ,
ਡੱਬੀਆਂ ਮੈਂ ਦੋ ਲੈ ਕੇ ਆਂਦੀਆਂ।
ਇੱਕ ਡੱਬੀ ਥੋੜੀ ਹੈ।
ਮੁੱਕ ਨਾ ਨਾ ਜਾਣ।
ਚਲੋ ਚਲੋ ਚਲੋ, ਉੱਪਰ ਲਾ ਦੋ ਹੁਣ, ਮੱਚ ਪਈ ਮੱਚ ਪਈ।
ਖੜ ਜਾ ਖੜ ਜਾ, ਆਈ ਮੱਚੂ।
ਸੁੱਕਾ ਬਾਲਣ ਲਾ ਮਿੱਟੀ ਦਾ, ਉਹ ਕਿਹੜਾ ਆਉਂਦਾ ਤੁਰਿਆ ਇਹਨੂੰ
ਉਹ
ਲੈ ਬਈ, ਉਧਰ ਆਪਣੇ ਪਕੌੜੇ ਖਾਣ ਵਾਲੇ ਲੋਕ ਵੀ ਤੁਰੇ ਆਉਂਦੇ ਆ।
ਹੌਲੀ ਹੌਲੀ ਆਈ ਮੱਚੂ।
ਕੋਈ ਕਰਦਾ ਹੀ ਇਹਦਾ ਰਾਮ ਤੋਂ।
ਪਤਾ ਨਹੀਂ।
ਘਰ ਦੇ ਲੋਕ ਆਉਂਦੇ ਆ ਪਕੌੜੇ ਖਾਣ। ਉਹਨਾਂ ਨੂੰ ਅਸੀਂ ਦੱਸਤਾ ਵੀ ਅਸੀਂ ਬਣਾਉਣੇ ਪਕੌੜੇ ਖੇਤ, ਤੇ ਆ ਗਏ, ਪਹੁੰਚ ਗਏ। ਸੁਖਮਨ ਭਤੀਜੇ ਆ ਦੋਨੇ ਮੇਰੇ। ਮੈਂ ਤਾਂ ਕਿਹਾ ਨਹੀਂ ਆਉਂਦੇ। ਹੈਂ, ਆ ਗਏ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ
ਕਿਵੇਂ ਆ?
ਸਤਿ ਸ਼੍ਰੀ ਅਕਾਲ।
ਭੂਆ ਜੀ।
ਕਿਵੇਂ ਆ ਸੁਖਮਨ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਆ ਹੀ ਗਏ ਪਕੌੜੇ ਖਾਣ ਹੈ।
ਹਾਂਜੀ,
ਹੈਲਪ ਵੀ ਕਰਾਉਣੀ ਪਊਗੀ।
ਕਰਾ ਦਾਂਗੇ।
ਪਹਿਲਾਂ ਤਾਂ ਇੱਧਰ ਸੰਧੂ ਸਾਹਿਬ ਤਾਂ ਅੱਗ ਨਹੀਂ ਮੱਚਦੀ, ਅੱਗ ਮਚਾਓ।
ਓਏ ਆ ਬਾਲਣਾ ਗਲਾ ਪਿਆ ਓਏ ਆ
ਉਹ ਯਾਰ ਲਾਇਆ
ਨਹੀਂ, ਇਹ ਨਹੀਂ ਮਚਾ ਸਕਦੇ ਅੱਗ, ਪਰੇ ਹੋ ਜਾਓ।
ਗੁਰਜੀਤ ਖੁੰਡ ਲਾ ਕੇ ਬਹਿ ਕੇ ਗਿੱਲਾ
ਖੁੰਡ ਕਿਉਂ? ਪੱਤੇ ਲਾਏ ਆ,
ਆ ਪਿਆ ਬਾਲਣ ਤਾਂ ਆ ਪਿਆ।
ਉਹ ਪੱਤੇ ਵੀ ਲਾਏ ਆ।
ਬਈ ਪੰਜ ਮਿੰਟ ਹੋ ਗਏ ਸਾਨੂੰ, ਮੈਂ ਕੀ ਕਹਿੰਨੀ ਆ, ਪੰਜ ਮਿੰਟ ਹੋ ਗਏ ਅੱਗ ਮਚਾਈ ਜਾਂਦੇ ਨੂੰ ਹਜੇ
ਪੰਛੀ ਵੱਜਿਆ ਮੂੰਹ ਤੇ ਜਾ ਕੇ।
ਆਏ ਤਾਂ ਤੁਸੀਂ ਕਦੋਂ
ਤੱਕ।
ਗਿੱਲਾ ਐਵੇਂ ਗਿੱਲਾ ਲਾਇਆ
ਦੇ ਆ,
ਹੈ,
ਗੱਡੀ ਨੂੰ ਉਹਨੇ
ਆਏ ਤਾਂ ਤੁਸੀਂ ਕਦੋਂ ਦੇ ਆ?
ਆ, ਸੁੱਕਾ ਇਹ ਕਿਹੜਾ ਸੁੱਕਾ?
ਬਸ ਪੁੱਛੋ ਹੀ ਨਾ। ਇਹ ਡੈਡੀ ਹੋ ਗਏ ਨੇੜੇ।
ਐਨੂੰ ਕੱਟ ਸੱਕ ਜਿਹਨੂੰ ਇਹਨੂੰ
ਉਹ ਯਾਰ ਸੱਕ ਨਹੀਂ ਵਿੱਚ ਉਹ ਲੱਗ। ਮੈਂ ਯਾਰ
ਹਾਂ ਲਾ ਫਿਰ ਤੂੰ ਹੋਵੇ ਟਾਹਣੀ ਪੱਤਿਆਂ ਵਾਲੀ ਤੋਂ।
ਦੇਖੋ ਅੱਜ ਅੱਗ, ਅੱਗ ਮਚਾਉਣ ਚ ਮਾਹਰ ਹੁੰਦੇ ਆ ਕਿ ਨਹੀਂ ਹੁੰਦੇ।
ਆਖਿਰਕਾਰ ਇੰਨੇ ਟਾਈਮ ਤੋਂ ਮਿਹਨਤ ਕਰਨ ਤੋਂ ਬਾਅਦ ਆਖਿਰਕਾਰ ਮੱਚ ਹੀ ਗਈ ਅੱਗ।
ਤੇਲ ਨਾ ਪਾਣੀ ਤੱਤਾ ਹੋਊਗਾ ਤੇਲ ਹੁਣ
ਗਰਮ ਬਹੁਤ ਹੋ ਗਿਆ ਤੇਲ।
ਹੁਣ
ਇਹਦੇ
ਪੈਰਾਂ ਤੇ ਪੈ ਗਿਆ ਤਾਂ ਸਾੜ
ਅਸੀਂ
ਡੁੱਲੂਗਾ, ਉੱਥੇ ਰੱਖੋ, ਉੱਥੇ ਰੱਖੋ।
ਦੂ।
ਚੇਂਜ ਕਰ ਰਹੇ ਹਾਂ ਲੋਕੇਸ਼ਨ
ਤੇਲ ਦੀ ਗਰਮੈਸ਼ ਪਤਾ ਕਿੰਨੀ ਹੁੰਦੀ ਹੈ।
ਚੁੱਲ੍ਹੇ ਦੀ।
ਅਸੀਂ ਚੁੱਲ੍ਹੇ ਦੀ ਅਸੀਂ ਚੁੱਲ੍ਹੇ ਦੀ ਲੋਕੇਸ਼ਨ ਕਰਨ ਲੱਗੇ ਹਾਂ ਚੇਂਜ।
ਰੱਖੀ ਜਾਊ ਅੱਗ ਕਾਹੇ ਨਾਲ।
ਕਿੱਥੇ ਰੱਖਣਾ ਮੈਂ?
ਉਧਰ ਨੂੰ ਬਸ
ਹੁਣ ਨਾਲ ਜਾਵੇ ਤੂੰ ਪਰੇ ਨੂੰ ਭੱਜਿਆ
ਡਾਇਰੈਕਸ਼ਨ ਕਰਤੀ ਚੁੱਲ੍ਹੇ ਦੀ ਚੇਂਜ।
ਆਰਾਮ ਸੇ ਭਈਆ।
ਲੱਕੜਾਂ।
ਆਪਾਂ ਦੇਖਦੇ ਆਂ ਥੋੜਾ ਜਿਹਾ ਵਿੱਚ ਪਾ ਕੇ ਵੀ ਤੇਲ ਗਰਮ ਹੋ ਗਿਆ ਕਿ ਨਹੀਂ ਹੈ।
ਹਾਂਜੀ।
ਹੂੰ, ਚੈੱਕ ਕਰਨਾ। ਗਰਮ ਹੀ ਲੱਗਦਾ।
ਹੋ ਗਿਆ।
ਹੂੰ
ਪਕੌੜੇ ਬਣਨੇ ਹੋ ਗਏ ਆਪਣੇ ਸਟਾਰਟ, ਤੇ ਖਾਣ ਵਾਲੇ ਬੰਦੇ ਵੀ ਆਪਣੇ ਸਟਾਰਟ ਹੀ ਬੈਠੇ ਆ।
ਹੂੰ
ਤਿਆਰ ਹੋ।
ਮੈਨੂੰ ਬਹੁਤ ਨਜ਼ਾਰਾ ਆਉਂਦਾ ਖੇਤ cooking ਕਰਨ ਦਾ।
ਹਾਂਜੀ, ਪਕੌੜੇ ਬਣ ਚੁੱਕੇ ਆ।
ਪਕੌੜੇ ਹੋ ਗਏ ਆਪਣੇ ਤਿਆਰ, ਜਿਹਨੂੰ ਜ਼ਿਆਦਾ ਕਾਹਲੀ ਉਹ ਖਾ ਸਕਦੇ ਆ। ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਦੇ ਨਾਂ ਦੇ ਪਕੌੜੇ ਕੱਢੇ ਆ। ਕੋਈ ਵੀ ਆਪਾਂ ਚੀਜ਼ ਤਿਆਰ ਕਰਦੇ ਆ ਨਾ, ਤੇ ਆਪਣੇ ਵੱਡ ਵਡੇਰਿਆਂ ਦਾ ਨਾਂ ਲੈਣਾ ਬਹੁਤ ਜ਼ਰੂਰੀ ਆ। ਇੱਧਰ ਦੇਖ ਲਓ, ਪਕੌੜੇ ਹਜੇ ਮੈਂ ਥੋੜੇ ਜਿਹੇ ਬਣਾ ਕੇ ਰੱਖੇ ਤੇ ਸਾਰੇ ਚੁੰਬੜ ਕੇ ਖਾਣ।
ਨਾ ਨੂਨ ਨੂਨ ਮਿਰਚ ਜਮਾਂ ਸਹੀ ਆ, ਨਾ ਵੱਧ ਨਾ ਘੱਟ।
ਅੱਛਾ ਜੀ,
ਬੜੇ ਟੇਸਟ ਬਣਾਇਆ ਤਾਂ ਨਜ਼ਾਰਾ ਹੀ ਆ ਗਿਆ।
ਤੇ ਮੈਂ ਆਪਦੀ ਹਲਵਾਈ ਦੀ ਦੁਕਾਨ ਨਾ ਖੋਲਾਂ।
ਖੁੱਲੀ ਇੱਥੇ ਆਪਾਂ ਕਹਿ ਦਿੰਨੇ ਆ, ਆ ਸਾਰੇ ਜੋ ਵੀ ਦੇਖਦੇ ਆ ਵੀ ਇੱਥੇ ਖੇਤ ਹੀ ਪਕੌੜੇ ਕੱਢਦੇ, ਇੱਥੋਂ ਲੈ ਜਾਇਆ ਕਰੋ।
ਧੰਨਵਾਦ ਜੀ ਤੁਹਾਡਾ, ਜਿਨ੍ਹਾਂ ਨੇ ਪਕੌੜਿਆਂ ਦੀ ਕੀ ਕਹਿੰਦੇ ਹੁੰਦੇ ਆ,
ਰੇੜੀ ਲਾਈ
ਕਦਰ।
ਤਾਰੀਫ ਕੀਤੀ।
ਤਾਰੀਫ ਕੀਤੀ।
ਸਿਫਤ ਕੀਤੀ।
ਹਮ
ਹਾਂਜੀ, ਦੱਸੋ ਕਿ ਕਿੱਦਾਂ ਲੱਗੇ ਤੁਹਾਨੂੰ?
ਕਿਵੇਂ ਆ, ਨਮਕ ਮਿਰਚ ਜਮਾਂ ਸੈੱਟ ਆ?
ਹਾਂਜੀ।
ਹੂੰ
ਬਹੁਤ ਟੇਸਟੀ ਬਣੇ ਆ।
ਵਾਧੂ।
ਆਇਆ ਮਜ਼ਾ ਖਾ ਕੇ? ਹੈਗੀ ਆ ਰੀਸ ਖੇਤ ਨਾਲ ਦੀ ਘਰੇ। ਹੁਣ ਸੰਧੂ ਸਾਹਿਬ ਦੱਸਣਗੇ ਕਿਵੇਂ ਬਣੇ ਆ।
ਨਜ਼ਾਰਾ ਹੀ ਆ ਬਈ, ਬੜੇ ਟੇਸਟੀ ਆ।
ਨਹੀਂ ਰੀਸਾਂ ਖੇਤਾਂ ਦੀਆਂ ਹਨਾ।
ਹਾਂ, ਜਿੰਨੇ ਵੀ ਆਪਣੇ ਨਾਲ ਖੇਤ ਪਕੌੜੇ ਪਕੌੜੇ ਖਾਣੇ ਹੋਣ ਦੱਸ ਦਿਆ ਕਰੋ ਤੇ ਆਪਾਂ ਸਪੈਸ਼ਲ ਬਣਾ ਲਿਆ ਕਰਾਂਗੇ, ਠੀਕ ਆ? ਬਣਾਉਣੇ ਖੇਤ ਹੀ ਆ ਜਾ ਕੇ। ਤੇ ਇੱਥੇ ਜਿਹੜਾ ਨਜ਼ਾਰਾ ਖੇਤ ਦਾ ਇਹ ਵੱਖਰਾ ਸਵਾਦ ਹੀ ਵੱਖਰਾ, ਖੁੱਲੀ ਹਵਾ ਦੇ ਵਿੱਚ ਫਰੈਸ਼ ਹਵਾ, ਆਸੇ-ਪਾਸੇ ਜੰਗਲ ਆ ਤੇ ਆਪਣਾ ਖੇਤ ਆ ਸਾਰਾ, ਇੱਧਰਲੀ ਸਾਈਡ ਰਹਿ ਜਾਂਦਾ ਜੰਗਲ।
ਇੱਕ ਹਿਸਾਬ ਦੀ ਪਿਕਨਿਕ ਹੀ ਮਨਾ ਰਹੇ ਅਸੀਂ।
ਹਾਂ,
ਦੇਸੀ ਚੁੱਲ੍ਹਾ ਹੈ, ਜਿਹੜੀ ਆਪਾਂ ਚੁੱਲ੍ਹੇ ਤੇ ਚੀਜ਼ ਤਿਆਰ ਕਰਦੇ ਆ ਨਾ, ਜਿੰਨੀ ਮਰਜ਼ੀ ਗੈਸ ਤੇ ਚੀਜ਼ ਤਿਆਰ ਕਰ ਲਓ,
ਇਹ ਆਪਣਾ ਇਹ ਵੇਖ ਲਓ ਵੀ ਆਹ ਚੀਜ਼ ਹੁੰਦੀ ਹੈ ਵੀ ਇਹ ਫ੍ਰੀ ਵਾਲਾ ਕੰਮ ਹੁਣ ਆਪਣਾ ਕੋਈ ਗੈਸ ਨਹੀਂ ਮੱਚਦਾ।
ਅਫਰੀਕਾ ਦੇ ਜੰਗਲ।
ਫ੍ਰੀ ਵਾਲੀ ਨਹੀਂ ਸੰਧੂ ਸਾਹਿਬ, ਪਤਾ ਕੀ ਆ, ਇਹਦੇ ਨਾਲ ਜਿਹੜੀ ਚੁੱਲ੍ਹੇ ਤੇ ਚੀਜ਼ ਬਣਾਈਏ ਨਾ, ਉਹਦਾ ਸਵਾਦ ਹੀ ਵੱਖਰਾ ਹੁੰਦਾ।
ਤੇ ਨਹੀਂ ਨਹੀਂ ਆਪਣੇ ਖਰਚੇ ਵੀ ਤਾਂ ਹੀ ਵੱਧ ਗਏ।
ਹੂੰ
ਵੱਧ ਗਏ, ਘਟ ਗਏ?
ਆਪਣੇ ਹਿਸਾਬ ਲਾ ਲਓ ਵੀ ਹੁਣ ਸਿਲੰਡਰ ਸਾਲ ਦੇ ਛੇ ਸੱਤ ਲੱਗ ਜਾਂਦੇ ਆ ਤੇ ਸੱਤ ਹਜ਼ਾਰ ਦੇ ਆ, ਇਹ ਫ੍ਰੀ ਵਾਲਾ ਕੰਮ ਹੈ।
ਵੱਧ ਗਏ, ਸਹੀ ਗੱਲ ਹੈ।
ਬਾਲਣ ਹੋਵੇ ਤਾਂ ਨਜ਼ਾਰਾ। ਪਾਪੇ ਵਾਸਤੇ ਮੈਂ ਪਾ ਲਏ ਆ। ਲਓ ਵੀ, ਕਿੱਧਰ ਉੱਠ ਗਿਆ ਸੀ ਤੂੰ?
ਮੈਂ ਕੱਦੂ ਭਾਲਣ ਗਿਆ ਸੀ,
ਮਿਲ ਗਏ ਕਿ ਨਹੀਂ?
ਮੈਂ ਤੇ ਜੋਗੀ ਮਿਲ ਗਈ।
ਹੂੰ,
ਕਿਵੇਂ ਲੱਗੇ ਡੈਡੀ ਨੂੰ ਪਕੌੜੇ?
ਬਹੁਤ ਵਧੀਆ। ਕਹਿੰਦਾ ਮੇਲੇ ਤੇ ਵੀ ਮਿਲ ਜੇ ਜਿ ਚ ਬਾਬੇ ਮਰਾਣੇ ਦੇ ਮੇਲੇ ਤੇ ਕਹਿੰਦੇ
ਸੱਚੀ ਮੇਲੇ ਤੇ ਮੇਲੇ ਤੇ ਉਹ ਵੇਸਣ ਥੋੜੀ ਪਾਉਂਦੇ, ਆਟਾ ਪਾਉਂਦੇ ਆ।
ਪਤਾ ਨਹੀਂ ਕੀ ਪਾਉਂਦੇ ਆ,
ਆਟਾ ਪਾ ਆਟਾ ਪਾ ਕੇ ਤਿਆਰ ਕਰਦੇ, ਵੇਸਣ ਨਹੀਂ ਹੁੰਦਾ ਗਾ ਉਹ।
ਵੇਸਣ ਮਹਿੰਗਾ ਹੁੰਦਾ ਨਾ ਫਿਰ। ਬਹੁਤ ਮਿਹਨਤ ਕਰਦੀ ਵੀ ਜੇ ਇੱਕ ਚੀਜ਼ ਪਿੱਛੇ ਨਹੀਂ ਹਟਦੀ ਚੀਜ਼ ਬਣਾਉਣ ਤੋਂ। ਪਕੌੜੇ ਬਣਾਉਣੇ ਹੁਣ ਕੁਛ ਬਣਾਉਣਾ ਹੋਵੇ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਅੱਜ ਜਵਾਕਾਂ ਨੂੰ ਲੈ ਕੇ ਖੇਤ ਚੱਲ ਗਏ ਆਪਾਂ ਸਾਰਿਆਂ ਨੂੰ। ਕਹਿੰਦੀ ਵੀ ਖੇਤ ਵੈਸੇ ਹੀ ਕਰਾਂਗੇ ਜਾ ਕੇ, ਤੇ ਆਪਾਂ ਚੱਲਦੇ ਗੋਭੀ ਲਿਆਓ ਤੇ ਪਕੌੜੇ ਹੀ ਕੱਢ ਗਏ ਅੱਜ।
ਮੈਂ ਕਿਹਾ ਅੱਜ ਪਕੌੜੇ ਹੀ ਖਾਣੇ ਆ।
ਫਿਰ ਮੈਂ ਲਿਆ ਗੋਭੀ ਤਾਜ਼ੀ ਖੇਤੋਂ, ਪਹਿਲਾਂ ਜਾ ਕੇ ਕਿਸੇ ਦੇ ਖੇਤ ਲੱਗੀ ਸੀ।
ਹਰਮਨ, ਹਰਮਨ,
ਤੇ ਫਿਰ ਅਸੀਂ ਰੱਖਿਆ ਸਮਾਨ ਸਾਰਾ ਗੱਡੀ ਦੇ ਵਿੱਚ ਤੇ ਪਹੁੰਚ ਗਏ ਆਪਾਂ ਟਾਹਲੀ ਵਾਲੇ ਖੇਤ, ਕਿਉਂਕਿ ਟਾਹਲੀ ਵਾਲਾ ਖੇਤ ਆਪਾਂ ਇਹਨੂੰ ਤਾਂ ਕਹਿੰਦੇ ਆ ਕਿਉਂਕਿ ਟਾਹਲੀ ਬਹੁਤ ਵੱਡੀ ਆ, ਬਹੁਤ ਵੱਡੀ ਟਾਹਲੀ ਲੱਗੀ ਦਰਖਤ, ਵੇਖੋ ਕਿੱਡਾ ਮੁੱਢ ਹੈ ਹਨਾ।
ਕਿਵੇਂ ਨੂਣ ਮਿਰਚ ਹੁਣ
ਤੇ ਫਿਰ ਇੱਥੇ ਟਾਹਲੀ ਦੇ ਥੱਲੇ ਹੀ ਛਾਵੇਂ ਲਾਇਆ ਫਿਰ ਅੱਜ ਡੇਰਾ। ਫਿਰ ਚੁੱਲ੍ਹਾ ਚੱਲਾ ਜਿਹੜਾ ਚੁੱਲ੍ਹਾ ਘਰੋਂ ਹੀ ਲਿਆਂਦਾ ਚੱਕ ਕੇ ਜੀ, ਗੱਡੀ 'ਚ ਹੀ ਰੱਖ ਲਿਆ ਸੀ ਚੁੱਲ੍ਹਾ, ਘਰੇ ਪਿਆ ਸੀਗਾ, ਖੇਤ ਤਾਂ ਹੈ ਨਹੀਂ ਸੀ ਇੱਥੇ ਬਣਿਆ। ਤੇ ਫਿਰ ਸਾਰਾ ਸਮਾਨ ਚੱਕ ਕੇ ਲਿਆਂਦਾ ਤੇ ਫਿਰ ਲਾਤੇ ਡੇਰੇ ਇੱਥੇ। ਫਿਰ ਅੱਗ ਉੱਗ ਮਚਾਈ, ਬਾਲਣ ਵੀ ਇੱਥੇ ਵਾਧੂ ਆ ਕਿਉਂਕਿ ਰਾਜੇ ਦਾ ਬੀੜਾ, ਇੱਥੇ ਬਾਲਣ ਤਾਂ ਵੈਸੇ ਹੀ ਵਾਧੂ ਮਿਲ ਜਾਂਦਾ। ਫਿਰ ਹੁਣ ਖਾ ਰਹੇ ਆ ਸਾਰੇ ਬਣਾ ਕੇ, ਖੂਬ ਨਜ਼ਾਰਾ ਜੀ ਇੱਥੇ, ਇੰਜੋਏ ਪੂਰੇ ਕਰੀ ਜਾਂਦੇ ਅੱਜ ਸਾਰੇ ਜਣੇ। ਹਾਂ, ਚਾਹ ਬਣਾ ਲਈਏ ਹੁਣ।
ਭਾਈ ਇੱਧਰ ਭੂਆ ਜੀ ਵੇਖ ਲਓ, ਉਧਰ ਪਾਪਾ ਜੀ ਬੈਠੇ ਨੇ, ਭੂਆ ਜੀ ਪਕੌੜੇ ਪਾ ਰਹੇ ਨੇ, ਹਲੇ ਖਾ ਰਹੇ ਨੇ। ਫੁੱਫੜ ਜੀ ਲਾਏ ਨੇ ਹੁਣ ਹਲਵਾਈ ਦੇ ਕੰਮ ਉੱਤੇ।
ਯਾਰ ਫੇਸਬੁੱਕ ਤੇ ਲਾਈਵ ਕਰਨ ਵਾਲਾ ਰਹਿ ਗਿਆ ਆਪਣਾ ਵੀ, ਹਨਾ।
ਓਏ ਹੋਏ ਬਾਲ।
ਕਰੀ ਨਾ ਮੋਬਾਈਲ ਓਏ।
ਭੂਆ ਜੀ ਨੇ ਕਰ ਦਿੱਤਾ ਕਾਂਦ।
ਅੱਗ ਬੁਝ ਗਈ ਐ ਤੇ ਹੁਣ ਆਪਾਂ ਚਾਹ ਧਰਤੀ ਵੀ ਪਕੌੜੇ ਲਏ ਬਣਾ, ਆਪਾਂ ਪਕੌੜੇ ਬਣਾ ਕੇ ਦਿੱਤੇ ਰੱਖ ਗੱਡੀ ਦੇ ਵਿੱਚ, ਪੈਕ ਕਰਤੇ, ਜਿਨ੍ਹਾਂ ਨੇ ਖਾਣੇ ਸੀ ਖਾ ਲਏ ਸਾਰਿਆਂ ਨੇ।
ਜਿਨ੍ਹਾਂ ਨੇ ਖਾਣੇ ਸੀ ਉਹਨਾਂ ਨੇ ਖਾ ਲਏ, ਬਾਕੀ ਆਪਾਂ ਲੈ ਚੱਲਾਂਗੇ ਘਰੇ।
ਤੇ ਹੁਣ ਸਾਰੇ ਗਏ ਰੱਜ ਤੇ ਹੁਣ ਆਪਾਂ ਚਾਹ ਬਣਾਉਣੇ ਆ।
ਇਹ ਚਾਹ ਨਾਲ ਪਾਣੀ ਗਰਮ ਹੋਇਆ ਤਾਂ ਨਰਮਾ ਬੀਜਿਆ ਹੋਵੇ ਤਾਂ ਇੱਥੇ ਬੜੇ ਨਜ਼ਾਰੇ ਹੋਣ ਚਾਹ ਪਾਣੀ ਬਣਾਉਣ ਦੇ।
ਇੱਕ ਖੰਡ ਖੁੰਡ ਨਹੀਂ ਲਿਆਂਦੀ।
ਹਾਂਜੀ।
ਨਰਮਾ ਬੀਜਿਆ ਤੇ ਬਹੁਤ ਨਜ਼ਾਰੇ
ਬਾਲਣ ਵਾਧੂ ਆ।
ਜਿਸਨੇ ਚਾय ਬਣਾਈ ਹੈ ਉਸਕੋ ਪਤਾ ਹੈ क्या
ਹੋਣ।
ਹਾਂਜੀ।
ਪਾਇਆ ਹੈ, क्या ਨਹੀਂ ਪਾਇਆ ਹੈ।
ਨਰਮਾ ਹੁਣ ਵੀ ਹਟ ਗਿਆ।
ਸਾਰੀ ਚਾਹ ਪੀ ਕੇ ਜਾਣੀ ਹੈ ਬਈ ਇੱਥੋਂ।
ਹਾਂਜੀ।
ਮੈਂ ਕਿਹਾ ਵਧੀਆ ਖੇਤ ਦੇ ਵਿੱਚ ਖਾਣਾ ਬਣਾਇਆ ਹੋਵੇ, ਖਾਣ ਪੀਣ ਦਾ ਖਲਾਰਾ ਨਹੀਂ ਪੈਂਦਾ।
ਆਇਆ ਨਹੀਂ ਹਜੇ ਵਾਲਾ। ਬਣਾ ਲੈਨੇ।
ਫੜੀ ਫੜੀ
ਹਾਏ, ਚਾਹ ਆ ਗਈ, ਚਾਹ ਆ ਗਈ, ਚਾਹ ਆ ਗਈ।
ਉਹ ਫੂਕਾਂ ਮਾਰੀ ਜਿਹਨੇ ਵਿੱਚ ਚਾਹ ਤਾਂ ਸਾਰੀ ਜੂਠੀ ਕਰਤੀ।
ਚੱਕ ਲੋ।
ਆਹੋ, ਸਹੀ ਗੱਲ ਹੈ, ਚਾਹ ਜੂਠੀ ਕਰਤੀ ਤੁਸੀਂ, ਤੁਸੀਂ ਚਾਹ ਜੂਠੀ ਕਰਤੀ।
ਪਾਣੀ ਦਾ ਪਾਣੀ ਸੱਟ,
ਨਲਕਾ ਨੇੜੇ ਲੈ ਕੇ ਉਹ ਨਲਕਾ ਨੇੜੇ,
ਲਾ ਦੋ ਹੁਣ।
ਸਿਲੰਡਰ ਬੰਦ ਕਰ ਦੇ।
ਨਲਕਾ ਨੇੜੇ ਲੈ ਕੇ ਬੇ ਮਚਾਉਂਦਾ ਪਿਆ।
ਹਾਏ, ਉਹਦੇ ਤੇ ਰੱਖਦੀ ਗਰਮ। ਹਾਏ,
ਡੈਡੀ ਦਾ ਤਾਂ ਸਹੀ ਗਿਆ।
ਫਾਈਨਲੀ ਸਾਡੀ ਚਾਹ ਹੋ ਗਈ ਹੈ ਰੈਡੀ ਬਣ ਕੇ। ਹੁਣ ਅਸੀਂ ਪੀ ਕੇ ਵਿਖਾਵਾਂਗੇ,
ਠੀਕ ਹੈ, ਕੀ ਵਿਖਾਉਣੀ ਹੈ?
ਹੁਣ ਅਸੀਂ ਪੀ ਕੇ ਵਿਖਾਵਾਂਗੇ ਕਿਵੇਂ ਪੀਂਦੇ ਆ।
ਪੀ ਤਾਂ ਲੈਣੀ ਹੈ। ਪਾਣੀ ਚੱਕੋ ਫਿਰ, ਬੜੀ ਟੇਸਟੀ ਸਵਾਦ ਬਣੀ ਹੈ।
ਹਰਮਨ, ਲੈ ਲੈ ਚਾਹ।
ਚਾਹ ਪੀਂਦੇ।
ਲਓ ਜੀ, ਪਕੌੜੇ ਪਕੌੜੇ ਖਾ ਕੇ ਤੇ ਹੁਣ ਉਦੋਂ ਬਾਅਦ ਫਿਰ ਚਾਹ ਵੀ ਬਣਾ ਕੇ ਪੀ ਲਈ ਤੇ ਹੁਣ ਕਰ ਰਹੇ ਭਾਂਡਿਆਂ ਦੀ ਸਫਾਈ।
ਭਾਂਡਿਆਂ ਦੀ ਸੇਵਾ,
ਭਾਂਡਿਆਂ ਦੀ ਸੇਵਾ ਕਰੋ ਵੀ ਸਾਰੇ ਜਣੇ।
ਭਾਂਡਿਆਂ ਦੀ ਸੇਵਾ।
ਮਾਂਜੋ ਓਏ, ਬੈਠੇ ਆ ਵਿਹਲੇ।
ਇਹ ਲੱਗੇ ਚਾਹ ਪੀ। ਕਿਹੜੇ ਕੰਮ 'ਚ ਤੁਸੀਂ ਪਹਿਲਾਂ ਮੈਨੂੰ ਐਂ ਦੱਸੋ ਅੱਜ?
ਖਾਣ ਪੀਣ ਦੇ,
ਹੈਂ,
ਖਾਣ ਪੀਣ ਦੇ।
ਖਾਣ ਪੀਣ ਦੇ ਕੰਮ 'ਚ।
ਖਾਣ ਪੀਣ ਦੇ ਕੰਮ 'ਚ ਆਏ ਸੀ?
ਹਾਂਜੀ, ਯੈਸ। ਠੀਕ ਹੈ ਜੀ, ਡੋਲੀ ਜਾਂਦਾ ਚਾਹ।
ਨਹੀਂ, ਆਪਣਾ ਆਪਣਾ ਕਿਹੜਾ ਵਿਆਹ ਨਾਲ ਤੁਸੀਂ ਐਤਵਾਰ ਜਾਣਾ ਸੀ ਵਿਆਹ, ਉੱਥੇ ਵੀ ਪਕੌੜੇ ਹੀ ਖਾਣੇ ਸੀ। ਅੱਜ ਤੁਹਾਨੂੰ ਬਿਨਾਂ ਵਿਆਹ ਤੋਂ ਪਕੌੜੇ ਖਵਾ ਦੇ।
ਸਹੀ ਗੱਲ। ਅੱਜ ਇਹਨਾਂ ਅੱਜ ਇਹਨਾਂ ਨੂੰ ਇੱਥੇ ਬਣਾਤੇ ਪਕੌੜੇ, ਠੀਕ ਹੈ। ਕਾਹਦੇ ਨੇ? ਮਿੱਟੀ ਨਾਲ ਮੰਜੀਆਂ ਦੀ?
ਮਿੱਟੀ ਵਧੀਆ,
ਹਾਂ, ਮਿੱਟੀ ਨਾਲ ਵੀ ਠੀਕ ਆ।
ਮਿੱਟੀ ਬਹੁਤ ਵਧੀਆ। ਵੇਖੀ ਨਿਖਰਦੇ, ਵੇਖੀ ਭਾਂਡੇ।
ਹੂੰ,
ਚਾਹ ਦੇ ਉੱਤੇ ਕਰੰਟ ਕਰਨੀ ਚਾਹ ਫਿਰ
ਸਣੀ, ਮੈਨੂੰ ਥੋੜਾ ਜਿਹਾ ਚਾਹ ਪੀ ਕੇ ਘਾਹ ਜਿਹਾ ਤੋੜ ਕੇ ਲਿਆ ਕੇ ਦੇ।
ਚਾਹ ਤੋਂ ਪਹਿਲਾਂ
ਆ ਨਾਲ ਹੀ ਲੱਗਿਆ ਤੁਹਾਡੇ।
ਕੋਲੇ ਦਾ ਘਰ
ਸਹੀ ਗੱਲ ਆ। ਇਹਨੂੰ ਇਹਨੂੰ ਆਪਾਂ ਬਣਾਉਣੇ ਆ ਭਾਂਡੇ ਮਾਂਜਣ ਵਾਲਾ ਬੁਰਸ਼
ਇੱਥੇ ਹਰੇਕ ਚੀਜ਼ ਉਦੋਂ ਹੀ ਮਿਲ ਜਾਂਦੀ। ਹੂੰ, ਖੇਤ ਤਾਂ ਹੀ ਮਾਂਜਦੇ ਹੁੰਦੇ ਹਨਾ, ਤਾਂ ਹੀ ਮਾਂਜਦੇ ਖੇਤ।
ਹੈ। ਪਤਾ ਨਹੀਂ ਆਪਾਂ ਤਾਂ ਆਪਦਾ।
ਜੇ ਪਨੀਰ ਚ ਆ ਗਈ ਤੇ ਨਾਲ ਮੱਖਣ ਵੀ ਆ ਗਈ।
ਇਹ ਮੇਰੀ ਨਿੰਜਾ ਟੈਕਨੀਕ,
ਹੈਂ, ਮੱਖੀਆਂ, ਸਹੀ ਗੱਲ ਆ, ਮੱਖੀਆਂ ਖੇਤ ਵੀ ਬਹੁਤ ਆ ਬਈ।
ਇਹ ਹੈ ਮੇਰੀ ਨਿੰਜਾ ਟੈਕਨੀਕ ਭਾਂਡੇ ਮਾਂਜਣ ਦੀ।
ਹੂੰ,
ਹੂੰ
ਸਹੀ ਗੱਲ ਆ।
ਲੈ ਵਧੀਆ ਨਿਖਰਦੇ ਆ ਹਨਾ।
ਹਾਂ,
ਸਿਰਫ ਸਟੀਲ ਬੋਰਡ ਦਾ ਖਰਚਾ ਹਟਾ ਦੇਣਾ ਬਸ,
ਆਹ ਸਟੀਲ ਵੂਲ ਤੋਂ ਵਧੀਆ।
ਸਟੀਲ ਬੋਰਡ ਦਾ ਖਰਚਾ ਨਹੀਂ ਆਉਣ ਦੇਣਾ।
ਆ ਥੋੜੀ ਚਾਹ ਪਈ ਆ।
ਚਾਹ ਪੀ ਲਓ ਬਈ, ਹੋਰ ਪਈ ਆ ਜਿਹਨੇ ਚਾਹ ਪੀਣੀ।
ਪੀ ਲਓ ਇਹਨੂੰ, ਨਿਮੇੜੋ ਕੰਮ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੇਤ ਬੱਚਿਆਂ ਦੇ ਨਾਲ ਆਏ ਹਾਂ। ਇੱਥੇ ਪਕੌੜੇ ਬਣਾਏ ਹੈ, ਬਹੁਤ ਆਨੰਦ ਆਇਆ ਹੈ। ਬਹੁਤ ਖੁੱਲ੍ਹਾ ਵਾਤਾਵਰਨ ਹੈ, ਸ਼ਾਂਤ ਵਾਤਾਵਰਨ ਹੈ ਅਤੇ ਬੱਚੇ ਇੱਥੇ ਆ ਕੇ ਬਹੁਤ ਖੁਸ਼ ਹੋਏ ਹੈ। ਇਹੋ ਜਿਹਾ ਟਾਈਮ ਖੁਸ਼ੀ ਦਾ ਕਿਤੇ ਮੌਕਾ ਮਿਲਦਾ ਹੈ।
ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ, ਅਤੇ ਪਕੌੜੇ ਖਾਧੇ ਆ ਰੱਜ ਰੱਜ ਕੇ ਸਾਰਿਆਂ ਨੇ।
ਤੇ ਪਾਪੇ ਨੂੰ ਪਕੌੜੇ ਪਕੌੜੇ ਸਵਾਦ ਲੱਗੇ ਵਧੀਆ?
ਬਹੁਤ ਸਵਾਦ ਪਕੌੜੇ ਬਾਬੇ ਮਰਾਣੇ ਦੇ, ਇੰਨੇ ਮਿੱਠੇ ਪ- ਪਕੌੜੇ ਨਹੀਂ ਬਣਦੇ, ਮਿੱਠੇ ਨਹੀਂ ਸੱਚ,
ਮਿੱਠੇ ਕੇ ਕਰਾਰੇ? ਕਰਾਰੇ।
ਮਿੱਠੇ ਹੁੰਦੇ ਕਰਾਰੇ ਕਰਾਰੇ ਲੱਗੇ ਮੈਨੂੰ ਤਾਂ ਵੈਸੇ ਮਿੱਠੇ ਸੀਗੇ ਉਹ।
ਅੱਛਾ, ਠੀਕ ਆ। ਤੇ ਪਕੌੜੇ ਸਵਾਦ ਲੱਗੇ।
ਅਤੇ ਇਹ ਵੀ ਯਾਦ ਆ ਗਏ ਨਰਮਿਆਂ ਦਾ ਸਮਾਂ, ਜਦੋਂ ਚਾਹ ਵਾਲ ਕੇ ਖੇਤ ਪੀਂਦੇ ਸੀਗੇ ਅਤੇ ਉਹ ਚੇਤੇ ਆਉਂਦਾ ਸਮਾਂ, ਚਾਹ ਵਾਲੇ ਖੇਤ ਵਾਲ ਵਾਲ ਕੇ ਪੀਂਦੇ ਸੀ ਤਾਂ ਬਹੁਤ ਸਵਾਦ ਲੱਗਦੀ।
ਹੂੰ, ਬਿਲਕੁਲ, ਉਹ ਤਾਂ ਸਮਾਂ ਹੀ ਹੁਣ ਉੱਠ ਗਿਆ।
ਸਾਰੇ
ਹੂੰ,
ਸਾਰੇ ਜਾਣੇ ਨਰਮਾ ਚੁਗਣ ਵਾਲੇ ਸਾਰੇ ਇਕੱਠੇ ਬਹਿ ਕੇ ਪੀਂਦੇ ਸੀਗੇ, ਰੋਟੀ ਖਾਂਦੇ ਸੀ ਦੋ ਵਜੇ।
ਹਾਂਜੀ, ਸਹੀ। ਨਰਮਾ ਚੁਗਣ ਵਾਲੀਆਂ ਚੋਣੀਆਂ ਜਿਨ੍ਹਾਂ ਨੂੰ ਕਹਿੰਦੇ ਸੀ ਨਾ,
ਨਰਮਾ ਚੁਗਣ ਵਾਲੇ ਚੋਣੀਆਂ ਹੀ ਹੁੰਦੀਆਂ ਸਾਰੀਆਂ, ਚੋਣੀਆਂ ਹੀ ਹੁੰਦੀ। ਨਰਮਾ ਚੁਗਣ ਦਾ ਮਤਲਬ ਹੀ ਚੋਣ, ਜਿਹੜਾ ਚੁਗਦਾ ਚੋਣੀ ਹੁੰਦੀ ਹੈ।
ਚੁਗਣ ਵਾਲੇ। ਹੂੰ,
ਅਤੇ ਉਹ ਤੋਂ ਬਾਅਦ ਚਾਹ ਪੀਤੀ, ਬਹੁਤ ਵਧੀਆ ਮਜ਼ਾ ਆਇਆ। ਹੁਣ ਸਾਧੂ ਚੱਲਦੇ ਪਰ ਇਹ ਨਗਰੀ ਵਸਦੀ ਕਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੁਣ ਆਪਾਂ ਕਰ ਦਈਏ ਬਲੌਗ the and.
ਹਾਂ,
ਤੇ ਤੁਸੀਂ ਇਹ ਵੀ ਕਹਿ ਦਿਓ ਵੀ ਚੈ
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂ ਵੀ
ਜੇ ਤੁਹਾਨੂੰ ਚੈਨਲ ਬਹੁਤ ਚੰਗਾ ਲੱਗਾ ਤਾਂ ਸਬਸਕ੍ਰਾਈਬ ਕਰੋ,
ਸਰਕਰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਵੀ ਕਰ ਦਿਓ।
ਲਾਈਕ ਕਮੈਂਟ ਵੀ ਕਰੋ।
ਲਾਈਕ ਤੇ ਕਮੈਂਟ ਕਰੋ।
ਹਾਂ, ਸੇ ਤੇ ਚੈਨਲ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ ਵਲੌਗ ਸਾਰੇ ਐਂਡ ਤੱਕ, ਹਨਾ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਪਾਪਾ ਤੁਹਾਨੂੰ ਹੁਣ ਰਿਕੁਐਸਟ ਪਾਪੇ ਨੇ ਕੀਤੀ ਹੈ ਤੇ ਹੁਣ ਚੈਨਲ ਨੂੰ ਤੁਸੀਂ ਸਾਡੇ ਨੂੰ ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ।
ਠੀਕ ਹੈ।
ਤੇ ਆਪਣੇ ਚੈਨਲ ਦਾ ਨਾਮ ਹੈਗਾ ਦਾ sandhu Family vlog, ਹਨਾ, ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ
ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਹੁਣ ਆਪਾਂ ਮਿਲਦੇ ਹਾਂ ਜੀ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਸਾਰੀ ਤੁਹਾਨੂੰ ਜਿਹੜੀ ਇਹ ਵੀਡੀਓ ਦੇਖ ਲਈ ਹੈ ਤੁਸੀਂ, ਕਿਸ ਤਰ੍ਹਾਂ ਦਾ ਲੱਗਾ ਵਲੌਗ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਸਾਡੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ। ਤੇ ਹੁਣ ਆਪਾਂ ਸਾਰਾ ਸਮਾਨ ਸਮੂਨ ਇਕੱਠਾ ਕਰਕੇ ਚੱਲਦੇ ਹਾਂ ਜੀ ਘਰ ਨੂੰ, ਕਿਉਂਕਿ ਟਾਈਮ ਬਹੁਤ ਹੋ ਗਿਆ, ਸ਼ਾਮ ਦੇ ਵੱਜ ਗਏ ਪੰਜ। ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ।